ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੀਸ਼ਾ ਠੂਠਿਆਂਵਾਲੀ ਵਾਲਾ। ਅੱਜ ਆਪਾਂ ਪਹੁੰਚੇ ਹਾਂ ਮਾਨਸਾ ਅਮਨ ਬੁੱਕ ਡੀਪੂ ਤੇ, ਜੋ ਕਿ ਤਿੰਨ ਕੋਣੀ ਮਾਨਸਾ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ। ਵੀਰ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ। ਇੱਧਰ ਹੈਗਾ ਬਾਈ ਤਿੰਨ ਕੋਣੀ ਚੌਂਕ ਬੱਤੀਆਂ ਵਾਲਾ ਤੇ ਇੱਧਰ ਹੈਗਾ ਬੱਸ ਸਟੈਂਡ। ਲੋ ਭਰਾਵੋ, ਆਪਣਾ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਆਮਣੇ ਵੀਰ ਨਾਲ, ਜਿਹਦਾ ਬੁੱਕ ਡਿਪੂ ਆ। ਲੈ ਦੱਸੋ ਵੀਰ ਜੀ, ਕੀ ਗੱਲਬਾਤ ਆ?
ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਪਿਛਲੀ ਵਾਰ ਅਸੀਂ ਕਾਪੀ ਵੇਚੀ ਸੀ, ਕੁਛ ਕੁ ਵੀਰ ਭਾਈ ਕਹਿੰਦੇ ਸੀ ਵੀ ਕੀ ਹੈ, ਕਿਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਿਸ ਤਰ੍ਹਾਂ, ਉਸ ਤਰ੍ਹਾਂ ਕਿਸ ਤਰ੍ਹਾਂ, ਪਰ ਇਸ ਵਾਰ ਅਸੀਂ ਬ੍ਰਾਂਡ ਦੀ ਕਾਪੀ ਲਾਈ ਜੀ। ਤੁਹਾਡੇ ਸਾਹਮਣੇ ਬ੍ਰਾਂਡ ਦੱਸਣ ਦੀ ਲੋੜ ਨਹੀਂ ਜੀ, ਬ੍ਰਾਂਡ ਦਾ ਨਾਮ ਲਿਖਿਆ ਹੋਇਆ। ਆਹ ਟਾਈਟਲ ਹੈ ਤੁਹਾਡੇ ਸਾਹਮਣੇ, ਕਿੰਨੇ ਸੋਹਣੇ ਤੇ ਪਿਆਰੇ ਟਾਈਟਲ ਹੈ। ਇਸ ਉੱਤੇ ਵੀ ਅਸੀਂ ਪੰਜਾਹ ਪਰਸੈਂਟ ਲੈਸ ਦੇਣ ਜਾ ਰਹੇ ਹਾਂ ਇਸ ਵਾਰ ਜੀ। ਜਿਹੜਾ ਕੋਈ ਵੀਰ ਭਾਈ ਲੈਣਾ ਚਾਹੁੰਦਾ ਸਾਡੇ ਕੋਲ ਸਟੇਸ਼ਨਰੀ ਲਿਜਾ ਸਕਦਾ, ਸਾਰੀ ਬਹੁਤ ਹੀ ਵਧੀਆ ਲੈਸ ਤੇ ਦਿੱਤੀ ਜਾ ਰਹੀ ਹੈ। ਆਹ ਤੁਹਾਡੇ ਸਾਹਮਣੇ ਟਾਈਟਲ ਪਏ ਨੇ ਜੀ। ਆਹ ਡੋਮਸ ਕਾਪੀ ਹੈ ਜੀ, ਜਿਹੜੇ ਬੱਚੇ ਯੂਜ਼ ਕਰਦੇ ਨੇ, ਸਿਰਫ ਸਾਢੇ ਸਤਾਈ ਰੁਪਏ ਦੀ ਰਹਿ ਗਈ ਸਾਡੀ ਜੀ ਲੈਸ ਕੱਟ ਕੇ ਜੀ। ਬਹੁਤ ਹੀ ਸਸਤੀ ਤੇ ਬਹੁਤ ਵਧੀਆ ਤੇ ਕੰਪਨੀ ਦੀ ਕਾਪੀ ਹੈ ਤੇ ਕੁਆਲਿਟੀ ਬਹੁਤ ਵਧੀਆ। ਇਸੇ ਤਰ੍ਹਾਂ ਡੋਮਸ ਦਾ ਕੋਈ ਵੀ ਮਰਜ਼ੀ ਰਜਿਸਟਰ ਲੈ ਲਓ ਜੀ। ਇਸੇ ਤਰ੍ਹਾਂ ਜਿਹੜਾ ਸਾਡੇ ਕੋਲ ਹੋਰ ਸਾਰਾ ਸਾਰਾ ਸਮਾਨ ਹੈ ਜੀ, ਕਾਪੀ ਰਜਿਸਟਰ ਪੰਜਾਹ ਪਰਸੈਂਟ ਲੈਸ 'ਤੇ ਹੈ, ਟੋਪਰ ਬ੍ਰਾਂਡ ਦਾ ਜਿਹੜਾ ਜਿੰਨਾ ਮਰਜ਼ੀ ਮਾਲ ਹੈ। ਬਾਕੀ ਜਿਹੜੀਆਂ ਪੈਨਸਲਾਂ ਡੋਮਸ ਦੀਆਂ ਹੋ ਗਈਆਂ ਜੀ, ਅਪਸਰਾ ਦੇ ਹੋ ਗਏ, ਨਟਰਾਜ ਦੀਆਂ ਹੋ ਗਈਆਂ ਜੀ, ਸੈਲੋ ਦੀਆਂ ਹੋ ਗਈਆਂ, ਜਿਹੜਾ ਮਰਜ਼ੀ ਹੈ, ਸਾਰਾ ਸਾਡੇ ਕੋਲ ਸਸਤਾ ਤੇ ਵਧੀਆ ਦਿੱਤਾ ਜਾ ਰਿਹਾ। ਆਹ ਦੇਖੋ, ਜਿਵੇਂ ਹੁਣ ਅਪਸਰਾ ਦੀ ਰੇਜ਼ਰ ਹੈ, ਇਹ ਵੀ ਸਾਡੇ ਕੋਲੋਂ ਆਹ ਪੈਕਟ ਦੇਖੋ ਜੀ, ਜਿਵੇਂ ਤਿੰਨ ਸੌ ਰੁਪਏ ਦਾ ਪੈਕਟ ਹੈ ਜੀ, ਸਾਡੇ ਕੋਲੋਂ ਸਿਰਫ ਦੋ ਸੌ ਰੁਪਏ ਦਾ ਪੈਕਟ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹਰੇਕ ਸਟੇਸ਼ਨਰੀ ਦੇ ਉੱਤੇ ਸਾਰੇ ਦੇ ਉੱਤੇ ਪ੍ਰੋਪਰ ਲੈਸ ਦਿੱਤਾ ਜਾ ਰਿਹਾ। ਆਹ ਰੇਜ਼ਰ ਹੈ, ਸਿਰਫ ਪੈਂਹਠ ਪੈਸੇ ਦੇ ਹਿਸਾਬ ਨਾਲ ਦਿੱਤੀ ਜਾ ਰਹੀ ਹੈ, ਪੈਂਹਠ ਰੁਪਈਆਂ ਦਾ ਸੈਂਕੜਾ ਜੀ, ਪੈਂਹਠ ਰੁਪਏ ਦੀ ਸੌ ਰੇਜ਼ਰ ਜੀ, ਜਿਹੜਾ ਕੋਈ ਵੀਰ ਹੋਲਸੇਲ 'ਚ ਵੀ ਨਹੀਂ ਦਿੰਦੇ ਜੀ ਦੁਕਾਨਦਾਰ ਲੋਕਾਂ ਨੂੰ ਪਿੰਡ 'ਚ ਵੇਚਣ ਲਈ, ਪਰ ਸਾਡਾ ਤੁਹਾਡੇ ਲਈ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਤੁਸੀਂ ਜਿਵੇਂ ਪੈਨ ਯੂਜ਼ ਕਰਦੇ ਹੋ, ਆਹ ਪੈਨ ਹੈ ਜੀ ਦਸ ਰੁਪਏ ਐਮ ਆਰ ਪੀ ਦਾ, ਫਲੇਅਰ ਦਾ ਨਾਮ ਇਹਦਾ, ਫਲੇਅਰ ਦਾ ਬ੍ਰਾਂਡ ਨੂੰ ਹਰੇਕ ਕੋਈ ਜਾਣਦਾ ਹੀ, ਸਾਨੂੰ ਦੱਸਣ ਦੀ ਬਾਹਲੀ ਇਹਦੇ ਬਾਰੇ ਜ਼ਰੂਰਤ ਨਹੀਂ। ਇਹ ਪੈਨ ਸਾਡੇ ਕੋਲੋਂ ਛੇ ਰੁਪਏ ਦੇ ਹਿਸਾਬ ਨਾਲ ਸੱਠ ਰੁਪਏ ਦਾ ਪੱਤਾ ਦਿੱਤਾ ਹੈ, ਪਰ ਇਹ ਛੇ ਰੁਪਏ ਸਿੰਗਲ ਪੀਸ ਨਹੀਂ ਦਿੰਦੇ, ਘੱਟੋ ਘੱਟ ਪੱਤਾ ਵੀਰ ਜੀ ਅਸੀਂ ਜ਼ਰੂਰ ਦੇਵਾਂਗੇ ਜੀ।
ਠੀਕ ਹੈ ਜੀ।
ਠੀਕ ਹੈ। ਨਟਰਾਜ ਦੀ ਪੈਨਸਲ ਹੈ ਜੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਜੀ ਕੋਈ ਬ੍ਰਾਂਡ ਬਾਰੇ ਜੀ ਜਾਂ ਕਿਸੇ ਚੀਜ਼ ਬਾਰੇ। ਮੈਨੂੰ ਲੱਗਦਾ ਆਪਾਂ ਵੀ ਇਹੀ ਵਰਤੇ, ਆਪਣੇ ਬਜ਼ੁਰਗ ਵੀ ਇਹੀ ਵਰਤੇ ਸੀ। ਸਿਰਫ ਤਿੰਨ ਸੌ ਦਸ ਰੁਪਏ ਦਾ ਪੈਕਟ ਦਿੱਤਾ ਜਾ ਰਿਹਾ। ਪੰਜ ਸੌ ਐਮ ਆਰ ਪੀ ਦਾ ਪੈਕਟ ਹੈ ਜੀ। ਆਹ ਦੇਖੋ ਜੀ, ਪੰਜ ਸੌ ਰੁਪਏ ਐਮ ਆਰ ਪੀ ਦਾ।
ਠੀਕ ਹੈ ਜੀ।
ਅਗਲਾ ਕਹਿੰਦਾ ਪੰਜ ਛੱਡ ਤੇ ਸੱਤ ਛੱਡ ਦੇ, ਨਹੀਂ ਜੀ, ਸਾਡੇ ਸਿੱਧੇ ਹੀ ਤਿੰਨ ਸੌ ਰੁਪਏ ਦੇ, ਤਿੰਨ ਸੌ ਦਸ ਰੁਪਏ ਦਾ ਜੀ।
ਤਿੰਨ ਸੌ ਦਸ ਰੁਪਏ ਦਾ ਸੌ ਪੀਸ ਜੀ।
ਸੌ ਪੀਸ ਜੀ।
ਠੀਕ ਹੈ ਜੀ।
ਇਸੇ ਤਰ੍ਹਾਂ ਸਾਡੇ ਕੋਲ ਤੁਸੀਂ ਸਟੇਸ਼ਨਰੀ ਦੇਖ ਸਕਦੇ ਹੋ ਦੁਕਾਨ ਜੀ, ਤੁਹਾਨੂੰ ਨਿਗਾਹ ਮਾਰੀ, ਹਰੇਕ ਚੀਜ਼ ਸਾਡੇ ਕੋਲ ਲੈਸ ਦਿੱਤੀ ਜਾ ਰਹੀ ਹੈ। ਅਤੇ ਇੱਕ ਸਾਡਾ ਆਹ ਪੇਜ ਹੈ ਜੀ YouTube 'ਤੇ, Facebook 'ਤੇ ਅਤੇ Instagram 'ਤੇ। ਅਸੀਂ ਬੇਨਤੀ ਕਰਦੇ ਹਾਂ ਜੀ ਇਹਨੂੰ ਫੋਲੋ ਅਪ ਕਰ ਲਓ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੇ ਤੁਹਾਨੂੰ ਸਾਡਾ ਵਧੀਆ ਲੱਗਿਆ ਜੀ, ਤੇ ਤਾਂ ਜੋ ਕਿਸੇ ਜਵਾਕ ਦਾ, ਕਿਸੇ ਮਾਂ ਪਿਓ ਦਾ ਭਲਾ ਹੋ ਸਕੇ ਸਾਡੇ ਕੋਲ ਜੀ।
ਠੀਕ ਹੈ ਜੀ। ਵੀਰ ਦਾ ਨਾ ਬਾਈ ਇਹ ਚੈਨਲ ਹੈਗਾ, ਠੀਕ ਆ, ਸਾਰੇ ਵੀਰ ਨੋਟ ਕਰ ਲਓ, ਅਮਨ ਬੁੱਕ ਡੀਪੂ ਤਿੰਨ ਕੋਣੀ ਮਾਨਸਾ, ਠੀਕ ਹੈ ਜੀ।
ਇਸ
ਡੀ ਸੀ ਰਿਹਾਇਸ਼ ਦੇ ਜਮ੍ਹਾਂ ਸਾਹਮਣੇ ਹੈਗਾ, ਤਿੰਨ ਕੋਣੀ ਬਾਲਮੀਕ ਚੌਂਕ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਵੀਰ ਬਣ ਕੇ ਸਾਰੇ ਭਰਾ ਇਹ ਨੋਟ ਕਰ ਲਓ, ਠੀਕ ਆ। ਤੇ ਇੱਕ ਵੀਰੇ ਆਪਣੀ ਨਾ ਸਕੀਮ ਸੀਗੀ ਆਪਣੇ, ਕੀ ਸੀਗੀ ਉਹ ਜਿਹੜਾ ਆਪਾਂ ਨਾਮ ਕੱਢਣਾ ਸੀਗਾ?
ਇਹ ਸਕੀਮ ਇਹ ਹੈ ਜੀ, ਜਿਹੜਾ ਸਾਡੀ ਵੀਡੀਓ ਸ਼ੇਅਰ ਤੇ ਲਾਈਕ ਕਰੂਗਾ ਜੀ।
ਠੀਕ ਹੈ ਜੀ।
ਅਸੀਂ ਪਹਿਲਾਂ ਪੰਜ ਨਾਮ ਰੱਖੇ ਸੀ ਜੀ, ਫਿਰ ਗਿਆਰਾਂ ਕਰਤੇ, ਹੁਣ ਇੱਕੀ ਨਾਮ ਕੱਢਾਂਗੇ ਅਸੀਂ ਪੰਦਰਾਂ ਮਈ ਨੂੰ ਜੀ।
ਠੀਕ ਹੈ ਜੀ।
ਬਿੱਲ ਕੱਟ ਕੇ ਦੇਵਾਂਗੇ ਪੱਕਾ, ਜੀ ਐਸ ਟੀ ਦੇ ਨਾਲ ਆ ਸਾਰਾ ਮਾਲ ਜੀ। ਸਾਡੇ ਤੋਂ ਬਿੱਲ ਲੈ ਕੇ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਦੋ ਮਿੰਟ ਬੇਨਤੀ ਹੈ, ਰੁਕੋ, ਕਾਹਲੀ ਨਾ ਕਰੋ, ਬਿੱਲ ਲੈ ਕੇ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਿੱਲ ਦੇ ਵਿੱਚ ਤੁਹਾਡਾ ਆਟੋਮੈਟਿਕਲੀ ਸਕੀਮ ਦੇ ਵਿੱਚ ਨਾਮ ਪੈ ਜਾਊਗਾ ਅਤੇ ਮੋਬਾਇਲ ਨੰਬਰ ਲਿਖਿਆ ਜਾਊਗਾ।
ਠੀਕ ਹੈ ਜੀ।
ਜੇ ਕਿਸੇ ਨੂੰ ਉਹ ਨਿਕਲੂਗਾ, ਉਹ ਅਸੀਂ ਪੰਦਰਾਂ ਮਈ ਨੂੰ ਲਾਈਵ ਹੋ ਕੇ ਕੱਢਾਂਗੇ।
ਠੀਕ ਹੈ ਜੀ।
ਜਿਹੜੇ ਵੀਰ ਭਾਈਆਂ ਨਿਕਲੂ, ਅਸੀਂ ਉਹਨਾਂ ਨੂੰ ਫੋਨ ਕਾਲ ਕਰ ਦਾਂਗੇ, ਨਹੀਂ ਸਾਡੇ ਕੋਲ ਆ ਸਕਦੇ ਨੇ। ਬਟ ਉਹਦੇ ਵਿੱਚ ਇੱਕ ਹੀ ਕੰਡੀਸ਼ਨ ਹੈ ਵੀ ਸਾਡਾ ਪੇਜ ਸ਼ੇਅਰ, ਫੋਰੋ ਫੋਰਵਰਡ ਅਤੇ ਲਾਈਕ ਕੀਤਾ ਹੋਣਾ ਜ਼ਰੂਰ ਜ਼ਰੂਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿੰਨੇ ਰੁਪਏ ਦਾ ਬਿੱਲ ਕੱਟੋਗੇ ਜੀ?
ਇਹ ਚਾਹੇ ਕੋਈ ਬੰਦਾ ਸੌ ਦਾ ਸਮਾਨ ਲੈਂਦਾ ਜੀ, ਚਾਹੇ ਦੋ ਸੌ ਦਾ ਲੈਂਦਾ ਜੀ, ਕੋਈ ਪੰਜ ਸੌ ਦਾ ਲੈਂਦਾ, ਜੋ ਜਿਸ ਹਿਸਾਬ ਨਾਲ ਸਮਾਨ ਲਊਗਾ ਜੀ, ਉਸ ਹਿਸਾਬ ਨਾਲ ਬਿੱਲ ਕੱਟ ਕੇ ਦਿੱਤਾ ਜਾਊਗਾ ਜੀ।
ਠੀਕ ਹੈ ਵੀਰ ਜੀ। ਆਹ ਨੋਟ ਕਰ ਲਓ ਭਰਾਵੋ, ਜੋ ਵੀ ਸਮਾਨ ਆ, ਠੀਕ ਆ, ਬ੍ਰਾਂਡ ਦਾ ਸਮਾਨ ਹੋਊਗਾ, ਕੋਈ ਡੁਪਲੀਕੇਟ ਨਹੀਂ ਹੋਊਗਾ, ਠੀਕ ਹੈ ਨਾ?
ਡੁਪਲੀਕੇਟ ਵੀ ਜੀ, ਜੇ ਕੋਈ ਕਹਿੰਦਾ ਕੋਈ ਇਹਨੂੰ ਲਾਟ ਦਾ ਮਾਲ ਸਾਬਿਤ ਕਰਦਾ, ਕੋਈ ਡੁਪਲੀਕੇਟ ਸਾਬਿਤ ਕਰਦਾ, ਉਹਨੂੰ ਇੱਕ ਲੱਖ ਰੁਪਏ ਇਨਾਮ ਹੈ ਜੀ। ਜੇ ਉਹਦੇ ਨਾਲ ਸਾਡੇ ਦੁਕਾਨਦਾਰ ਕੋਈ ਵੀਰ ਆ ਕੇ ਸਾਬਿਤ ਕਰ ਦੂਗਾ, ਉਹਨੂੰ ਦਸ ਲੱਖ ਰੁਪਏ ਜੀ, ਕਿਉਂਕਿ ਉਹਨੂੰ ਤਾਂ ਨੌਲੇਜ ਹੈ, ਵਿਚਾਰੇ ਕਸਟਮਰ ਨੂੰ ਤਾਂ ਨਹੀਂ ਪਤਾ ਹੁੰਦਾ ਵੀ ਕੀ ਹੈ, ਕੀ ਅਸਲੀ ਹੈ, ਕੀ ਨਕਲੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਜੇ ਚੰਗੀ ਤਰ੍ਹਾਂ ਕੋਈ ਜਾਣਕਾਰੀ ਰੱਖਦਾ, ਜੇ ਉਹ ਆ ਕੇ ਕਹਿੰਦਾ ਵੀ ਇਹ ਕੋਈ ਡੁਪਲੀਕੇਟ ਹੈ, ਜਿਵੇਂ ਟੋਮਸ ਦੀ ਕਾਪੀ ਹੈ ਜੀ, ਕੋਈ ਡੁਪਲੀਕੇਟ ਹੈ ਜੀ, ਕੋਈ ਲੋਟ ਦੀ ਲੱਤੀ ਹੋਈ ਹੈ, ਇਹ ਚੀਜ਼ ਨੂੰ ਸਾਬਿਤ ਕਰਦਾ ਤਾਂ ਸਾਡਾ ਕੋਲੋਂ ਉਸ ਨੂੰ ਲੱਖ ਰੁਪਏ ਇਨਾਮ ਦਿੱਤਾ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਲਈ ਵੀ ਜੀ ਆਇਆਂ ਨੂੰ, ਜੇ ਕੋਈ ਭਾਈ ਇਹੋ ਜਿਹਾ ਹੈਗਾ ਕੋਈ ਸਾਬਿਤ ਕਰ ਸਕਦਾ ਜੀ।
ਕੀ ਕੀ ਸਮਾਨ ਆ ਵੀਰੇ ਆਪਣੇ ਕੋਲੇ?
ਸਾਡੇ ਕੋਲ ਸਟੇਸ਼ਨਰੀ ਦਾ, ਆਫਿਸ ਸਟੇਸ਼ਨਰੀ ਦੀ, ਸਕੂਲ ਦੀ ਸਟੇਸ਼ਨਰੀ ਦੀ ਹਰ ਇੱਕ ਵੈਰਾਈਟੀ ਹੈ ਜੀ।
ਕਾਪੀਆਂ?
ਬੁੱਕਸ ਦਾ ਨਹੀਂ ਅਸੀਂ ਕਰਦੇ, ਬਟ ਸਟੇਸ਼ਨਰੀ ਦੀ ਹਰੇਕ ਆਈਟਮ ਮਿਲੂ ਜੀ। ਪੈਨ, ਪੈਨਸਲ, ਰੇਜ਼ਰ, ਸ਼ਾਰਪਨਰ, ਰਬੜ, ਜੋ ਮਰਜ਼ੀ ਤੁਸੀਂ ਲੈਣਾ ਚਾਹੁੰਦੇ ਹੋ, ਸਭ ਚੀਜ਼ ਸਾਡੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਸਾਡਾ ਸਟਾਕ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਦਿਖਾ ਸਕਦੇ ਹੋ ਲੋਕਾਂ ਨੂੰ ਜੀ, ਜਿੰਨਾ ਮਰਜ਼ੀ ਲੈ ਜਾਓ। ਪਰ ਇਸ ਵਾਰ ਸਾਡੇ ਕੋਲ ਮਾਲ ਲਿਮਟਿਡ ਹੈ ਜੀ, ਜਿਹੜੇ ਨੂੰ ਫਾਇਦਾ ਫਾਇਦਾ ਚੱਕਣਾ ਚਾਹੁੰਦਾ ਜਲਦੀ ਜਲਦੀ ਚੱਕ ਸਕਦਾ ਹੈਗਾ, ਕਿਉਂਕਿ ਇਸ ਵਾਰ ਸ਼ੋਰਟ ਰਹਿਣ ਦੀ ਉਮੀਦ ਹੈ, ਕਿਉਂਕਿ ਮਾਲ ਬਹੁਤ ਘੱਟ ਅਵੇਲੇਬਲ ਹੋ ਰਿਹਾ ਸਾਨੂੰ ਜੀ ਇਸ ਵਾਰ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਤਾਂ ਵੀਰੇ ਆਪਣਾ ਨੰਬਰ ਬੋਲ ਦਿਓ, ਇੱਕ ਐਡਰੈਸ ਬੋਲ ਦਿਓ।
ਸਾਡਾ ਮੋਬਾਇਲ ਨੰਬਰ ਹੈ ਜੀ ਨੱਬੇ ਚਾਰ ਸੌ ਅਠਾਰਾਂ ਜੀ ਤਰਾਨਵੇਂ ਅੱਠ ਸੌ ਪੱਚੀ ਜੀ। ਸਾਡੀ ਦੁਕਾਨ ਦਾ ਪਤਾ ਹੈਗਾ ਡੀ ਸੀ ਸਾਹਿਬ ਦੀ ਕੋਠੀ ਦੇ ਬਿਲਕੁਲ ਸਾਹਮਣੇ ਜੀ। ਹੁਣ ਨੇੜੇ ਨਵਾਂ ਚੌਂਕ ਬਣਿਆ, ਬਾਲਮੀਕ ਬਾਬਾ ਜੀ ਦਾ ਚੌਂਕ ਬਣ ਚੁੱਕਿਆ ਜੀ। ਸਾਡੇ ਰੋਡ 'ਤੇ ਪੀ ਐਨ ਬੀ ਬੈਂਕ ਹੈ, ਨਾਲ ਹੀ ਸਾਡੇ ਲਿੰਕ ਰੋਡ ਦੇ ਉੱਤੇ ਪੰਜਾਬ ਨੈਸ਼ਨਲ ਬੈਂਕ ਦੇ ਨੇੜੇ ਪੈ ਜਾਂਦਾ ਜੀ, ਮਾਨਸਾ ਜੀ।
ਠੀਕ ਹੈ ਜੀ। ਠੀਕ।